ਇਹ ਤਸਵੀਰਾਂ ਸੈਸ਼ਨ ਕੋਰਟ ਦੀਆਂ ਨੇ, ਜਿੱਥੇ amritpal singh ਦੇ ਭਰਾ harpreet singh ਤੇ ਉਸ ਦੇ ਸਾਥੀ ਨੂੰ ਪੇਸ਼ ਕੀਤਾ ਗਿਆ। ਅਦਾਲਤ ਨੇ harpreet singh ਦਾ ਪੁਲਿਸ ਨੂੰ ਦੋ ਦਿਨ ਦਾ ਰਿਮਾਂਡ ਦਿੱਤਾ ਹੈ। ਦਰਅਸਲ ਬਾਰਾਂ ਜੁਲਾਈ ਨੂੰ amritpal ਦੇ ਭਰਾ ਤੇ ਉਸ ਦੇ ਸਾਥੀ ਨੂੰ ਨਿਆਂਇਕ ਹਿਰਾਸਤ 'ਚ ਭੇਜਿਆ ਗਿਆ ਸੀ। ਹਾਲਾਂਕਿ ਪੁਲਿਸ ਨੇ ਰਿਮਾਂਡ ਮੰਗਿਆ ਸੀ। ਰਿਮਾਂਡ ਨਾ ਮਿਲਣ ਤੇ ਜਲੰਧਰ ਦੇਹਾਤ ਪੁਲਿਸ ਨੇ ਸੈਸ਼ਨ ਕੋਰਟ ਦਾ ਰੁਖ ਕੀਤਾ ਤੇ ਅੱਜ ਦੋ ਦਿਨ ਦਾ ਰਿਮਾਂਡ ਲੈਣ 'ਚ ਪੁਲਿਸ ਸਫਲ ਹੋਈ ਹੈ।
ਜਿਹੜਾ ਮੌਕੇ ਤੋਂ ਇਹਨਾਂ ਕੋਲ ਸਮਾਨ ਬਰਾਮਦ ਹੋਇਆ, ਮੌ ਪਹਿਲਾ ਗੱਲ ਤਾਂ ਮੌਕੇ ਤੋਂ ਇਹਨਾਂ ਨੂੰ ਚੱਕਿਆ ਨਹੀਂ ਜਿੱਥੇ ਦੀ ਅਕਰੈਂਸ ਬਣਾਈ ਇਹਨਾਂ ਨੇ।
ਜੀ।
ਫਿਲੌਰ ਦੀ ਅਕਰੈਂਸ ਬਣਾਈ, ਫਿਲੌਰੋਂ ਚੱਕਿਆ ਹੀ ਨਹੀਂ। ਜੋ ਮੇਰੀ ਇਹਨਾਂ ਨੇ ਫੈਮਿਲੀ ਨਾਲ ਗੱਲਬਾਤ ਹੋਈ ਆ, ਜੋ ਬੰ- ਦੋਨਾਂ ਮੁਲਜ਼ਮਾਂ ਨਾਲ ਗੱਲਬਾਤ ਹੋਈ ਆ, ਉਹਦੇ ਅਕੋਰਡਿੰਗਲੀ ਇਹਨਾਂ ਨੂੰ ਚੱਕਿਆ ਹੀ ਉਧਰਲੀ ਸਾਈਡ ਤੋਂ ਆ। ਇਹਨਾਂ ਨੂੰ ਫੋਲੋ ਕਰਦੀ ਆ ਰਹੀ ਸੀ ਗੱਡੀ ਕੋਈ, ਜੋ ਇਹਨਾਂ ਨੇ ਮੈਨੂੰ ਦੱਸਿਆ, ਫੋਲੋ ਕਰਦੀ ਗੱਡੀ ਆ ਰਹੀ ਸੀ ਤੇ ਇਹਨਾਂ ਨੇ ਇਹਨਾਂ ਨੂੰ ਅ, ਆਪਣਾ ਇਸ ਕੇਸ 'ਚ ਇੰਡਲਜ ਕਰਨ ਲਈ ਸਿਰਫ।
ਨਹੀਂ, ਲਾਡੋਵਾਲ ਟੋਲ ਪਲਾਜ਼ਾ ਤੋਂ ਪਰਲੀ ਸਾਈਡ ਤੋਂ ਗ੍ਰਿਫਤਾਰ ਕੀਤਾ ਹੈ।
ਨਹੀਂ ਜੀ ਨਹੀਂ, ਲਾਡੋਵਾਲ ਟੋਲ ਪਲਾਜ਼ਾ ਕੱਟ ਕੇ ਅੱਗੇ ਫਿਲੌਰ ਤੇ ਗੁਰਾਇਆਂ ਦੇ ਵਿੱਚ, ਜਿੱਥੇ ਕਹਿ ਰਹੇ ਜੀ ਕਿ ਪੱਧਰੇ ਸੜਕ ਤੇ ਇਹ ਨਸ਼ਾ ਕਰ ਰਹੇ ਸੀ।
ਜੀ, ਗੱਡੀ ਦੇ ਵਿੱਚ।
ਨਸ਼ਾ ਕਰਨਾ ਜਿਹਨੇ ਪੱਧਰੇ ਸੜਕ ਤੇ ਥੋੜੀ ਕਰੂਗਾ, ਇੱਕ ਸਮਝਣ ਵਾਲੀ ਗੱਲ ਆ।
ਜੀ।
ਅੱਛਾ, ਇੱਕ ਰਿਪੋਰਟ ਜਿਹੜੀ ਪੋਜ਼ਿਟਿਵ ਜਿਹੜੀ ਆਈ
ਐਜ਼ ਪਰ
ਸਰ, ਇਹ ਵੀ
ਸੀਗੀ, ਉਹ ਸਾਰਾ ਉਹ ਕੀ?
ਦੇਖੋ, ਰਿਪੋਰਟਸ ਪੋਜ਼ਿਟਿਵ, ਉਹਦਾ ਵੀ ਮੈਂ ਜਵਾਬ ਦਿੰਦਾ। ਉਹਦੇ 'ਚ ਇਹ ਆ, ਜਿਹੜਾ harpreet singh ਆ, ਇਹ ਜਿਮ ਦਾ ਐਡਿਕਟ ਆ, ਜਿਮ ਜਾਂਦਾ, ਉਹਦੇ 'ਚ ਥੋੜੇ ਬਹੁਤੇ ਸਟੀਰੋਇਡਸ ਲੈਂਦਾ ਤੇ ਸਟੀਰੋਇਡ ਜਦੋਂ ਬੰਦਾ ਲੈਂਦਾ, ਉਹਦੇ 'ਚ ਡੋਪ ਟੈਸਟ ਦੇ ਵਿੱਚ ਪੋਜ਼ਿਟਿਵ ਆਣਾ ਹੀ ਆਣਾ।
ਕਿਹੜਾ ਕੈਮੀਕਲ ਮਿਲਿਆ ਸਰ ਉਹਦੇ ਵਿੱਚ?
ਕੈਮੀਕਲ ਰਿਪੋਰਟ ਨਹੀਂ ਜੀ ਹਜੇ ਆਈ। ਦੂਸਰੀ ਗੱਲ, ਜਿਹੜਾ ਆਪਣਾ ਲਵ ਅ, ਕੀ ਨਾਮ, ਲਵਪ੍ਰੀਤ ਸਿੰਘ ਆ, ਲਵਪ੍ਰੀਤ ਸਿੰਘ ਦਾ ਵੀ ਇਹੀ ਹੈ, ਉਹ ਵੀ ਸਟੀਰੋਇਡਸ ਵਗੈਰਾ ਲੈਂਦਾ, ਦੋਨੋਂ ਹੀ ਸਟੀਰੋਇਡ ਲੈਂਦੇ ਆ, ਉਹਦੇ ਨਾਲ ਡੋਪ ਟੈਸਟ ਪੋਜ਼ਿਟਿਵ ਆ ਹੀ ਜਾਂਦਾ।
ਜੀ, ਕੀ ਕਿਹੜੇ ਮੌਕੇ
ਅੱਛਾ, ਇਹ ਕਿਸ ਤਰੀਕੇ ਦਾ
ਕਾਫੀ ਲੰਬਾ ਸਮਾਂ ਬਹਿਸ ਕੀਤੀ ਗਈ ਹੈ।
ਤੇ ਪੁਲਿਸ ਕਹਿ ਰਹੀ ਹੈ ਬਰਾਮਦੀ ਹੋਈ ਹੈ ਜੋ ਨਸ਼ੇ
ਜੀ।
ਉਹ ਕੀ ਮਾਮਲਾ ਵਾ?
ਦੇ ਪੀਂਦੇ ਦੇ ਵਿੱਚ, ਉਹਦੇ ਵਿੱਚ ਜੋ ਸਾਰਾ ਕੁਝ ਪੁਲਿਸ ਦਾ।
ਚਾਰ ਗ੍ਰਾਮ ਆਈਸ ਜੋ ਫੜਿਆ ਗਿਆ ਉਸ
ਦੇਖੋ, ਪਹਿਲਾਂ ਤਾਂ ਮੌਕੇ ਤੇ ਜਿਹੜੀ ਇਹ ਕਹਿੰਦੇ ਆ ਕਿ ਆਈਸ ਡਰੱਗ ਹੋਈ ਆ, ਇਹਨਾਂ ਨੇ ਐਫ ਆਈ ਆਰ ਦੇ ਵਿੱਚ ਲਿਖਿਆ ਪਾਊਡਰ, ਇੰਟੌਕਸੀਕੈਂਟ ਪਾਊਡਰ ਇੰਟੌਕਸੀਕੈਂਟ ਪਾਊਡਰ ਲਿਖਿਆ ਇਹਨਾਂ ਨੇ।
ਜੀ।
ਮੀਨਵਾਈਲ ਐਸ ਐਸ ਪੀ ਸਾਹਿਬ ਕਾਨਫਰੰਸ ਲਾ ਰਹੇ ਆ ਕਿ ਆਈਸ ਡਰੱਗ ਮਿਲਿਆ। ਉਹ ਸਾਲਟ ਦਾ ਰਿਪੋਰਟ ਤਾਂ ਆਈ ਨਹੀਂ, ਇਹਨਾਂ ਨੂੰ ਕਿੱਦਾਂ ਪਤਾ ਆਈਸ ਮਿਲਿਆ?
ਜੀ।
ਉਸ ਤੋਂ ਬਾਅਦ ਇਹਨਾਂ ਨੇ ਜੀ ਰਿਮਾਂਡ ਦੇ ਵਿੱਚ ਵੀ ਆਈਸੀ ਆਈਸ ਲਿਖਿਆ। ਐਫ ਆਈ ਆਰ ਤੇ ਇਹਨਾਂ ਦਾ ਰਿਮਾਂਡ ਪੇਪਰ ਦੋਨਾਂ ਦੋਨੋਂ ਕੰਟਰਾਡਿਕਟ ਹੋ ਰਹੇ ਆ।
ਤੇ ਇੱਕ ਪੇਟੀਐਮ ਰਾਹੀਂ ਪੇਟੀਐਮ ਰਾਹੀਂ ਪੈਸੇ ਵੀ ਦਿੱਤੇ ਹੈਗੇ ਆ।
ਪੇਟੀਐਮ ਦੇ ਵਿੱਚ ਵੀ ਕਿਹੜੀ ਆਨਲਾਈਨ ਟ੍ਰਾਂਜੈਕਸ਼ਨਾਂ ਕਿਹੜੀਆਂ ਕੀਤੀਆਂ ਗਈਆਂ ਹੈ?
ਪੇਟੀਐਮ ਦੀ ਜਿਹੜੀ ਹੈਗੀ ਟ੍ਰਾਂਜੈਕਸ਼ਨ, ਪੇਟੀਐਮ ਦੀ ਟ੍ਰਾਂਜੈਕਸ਼ਨ ਇਹਨਾਂ ਨੇ ਹਜੇ ਤੱਕ ਅੱਜ ਵੀ ਕੋਰਟ 'ਚ ਪੇਸ਼ ਨਹੀਂ ਕੀਤੀ। ਜਿਹੜੀ ਸਕਰੀਨਸ਼ਾਟ ਇਹਨਾਂ ਨੇ ਲੈਣਾ ਸੀ, ਉਹ ਅੱਜ ਵੀ ਪੇਸ਼ ਨਹੀਂ ਕੀਤਾ।
ਲੁਧਿਆਣੇ ਦਾ ਕਿਹੜਾ ਫੜਿਆ ਗਿਆ ਹੈਗਾ ਵਾ, ਕਿਹੜਾ ਦੱਸਿਆ ਜਾ ਰਿਹਾ ਉਸਨੇ, ਉਹ ਸੰਦੀਪ
ਲੁਧਿਆਣੇ ਦਾ ਜੀ
ਸੰਦੀਪ ਅਰੋੜਾ।
ਅਰੋੜਾ, ਉਹਦਾ ਕੀ ਰੋਲ ਹੈ?
ਸੰਦੀਪ ਅਰੋੜਾ ਫੜਿਆ ਗਿਆ।
ਤਸਕਰ ਨਾਲ ਫੜਿਆ ਗਿਆ।
ਦੇਖੋ, ਵੈਸੇ ਤਾਂ ਇਹ ਸਿਰਫ ਇੱਕ ਬੋਗਸ ਕੇਸ ਹੈ, ਇੱਕ ਝੂਠਾ ਕੇਸ ਬਣਾਇਆ ਗਿਆ ਦੋਨਾਂ ਮੁਲਜ਼ਮਾਂ ਮੁਲਜ਼ਮਾਂ ਦੇ ਖਿਲਾਫ, ਕਿਉਂਕਿ amritpal ਜੀ ਦਾ ਨਾਮ ਇਹਨਾਂ ਦੇ ਨਾਲ ਜੁੜਦਾ।
ਜੀ।
ਮੋਰ ਓਵਰ ਇਹਦੇ ਵਿੱਚ ਜਿਹੜਾ ਤੁਸੀਂ ਕਹਿੰਦੇ ਆ ਕਿ ਆਪਣਾ ਸੰਦੀਪ ਅਰੋੜਾ ਫੜਿਆ, ਉਸ ਤੋਂ ਬਾਅਦ ਇਹਨਾਂ ਨੇ ਸਾਡੇ ਬਿਆਨਾਂ ਤੇ ਹੀ ਫੜਿਆ ਗਿਆ ਉਹ।
ਜੀ।
ਕੰਜ਼ੰਪਸ਼ਨ 'ਚ ਸਾਨੂੰ ਫੜਿਆ, ਨਾ ਕਿ ਸਾਨੂੰ ਉਨੱਤੀ 'ਚ।
ਕੀ ਉਹ ਸਪਲਾਈ ਕੀਤੀ ਸੀ ਉਸਨੇ, ਉਸ ਇਹ, ਅਮ, ਜੋ ਹੈ ਸਪਲਾਈ ਕੀਤੀ ਸੀ ਸੰਦੀਪ ਰੋੜੇ ਨੇ?
ਸੰ- ਦੇਖੋ ਜੀ, ਜੇ ਸਪਲਾਈ ਅਸੀਂ ਕਰਦੇ ਹੁੰਦੇ ਜਾਂ ਉਹਨੇ ਸਾਨੂੰ ਕੀਤੀ ਹੁੰਦੀ ਤਾਂ ਸਾਡੇ ਕੋਲੋਂ ਪੈਸੇ ਮਿਲਦੇ ਜਾਂ ਕੁਝ ਹੋਰ ਮਿਲਦਾ।
ਜੀ।
ਇਹਨਾਂ ਨੇ ਸਿਰਫ ਚਾਰ ਗ੍ਰਾਮ ਪਾ ਕੇ ਸਾਡੇ ਤੇ ਸਾਨੂੰ ਸਿਰਫ ਡਿਫੇਮ ਕੀਤਾ, ਹੋਰ ਕੁਝ ਨਹੀਂ ਹੈ ਇਸ ਕੇਸ 'ਚ। ਇਹ ਟੋਟਲੀ ਬੋਗਸ ਕੇਸ ਆ।
ਜੀ।
ਜਦੋਂ ਅੱਗੇ ਟ੍ਰਾਇਲ ਟ੍ਰਾਇਲ ਚੱਲਣਾ, ਇੱਕ ਮਿੰਟ ਮੈਂ ਗੱਲ ਪੂਰੀ ਕਰ ਲਾਂ, ਜਦੋਂ ਟ੍ਰਾਇਲ ਚੱਲਣਾ ਉਹਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ ਕਿ it's a bogus case.
ਅੱਛਾ, ਆਖਰੀ ਆਖਰੀ ਆਖਰੀ।
ਕਿਹੜੇ ਗਰਾਊਂਡ ਕੀ ਹੈ, ਥੋੜਾ ਇਹਦੇ ਬਾਰੇ ਦੱਸੋ ਕਿ ਜਿਹੜਾ ਦੁਬਾਰਾ ਕੋਰਟ ਵਿੱਚ ਇੱਥੇ ਜਲੰਧਰ ਆਉਣਾ ਪਿਆ ਜਦੋਂ ਪਹਿਲਾਂ ਮਿਲਿਆ ਨਹੀਂ।
ਪੁਲਿਸ ਰਿਮਾਂਡ ਤੋਂ ਬਾਅਦ ਇਨਵੈਸਟੀਗੇਸ਼ਨ ਜੋ ਹੋਏਗੀ, ਫਿਰ ਉਹਦਾ ਅਗਲਾ ਬਿਊਰੋ।
ਐਸਐਸਓ ਸਾਹਿਬ, ਇੱਕ ਗੱਲ ਜਾਣਨੀ ਚਾਹਾਂਗਾ ਕਿ ਹੁਣ ਫੈਕਟ ਜਿਹੜੇ ਅਗਲੇ ਹੋਰ ਕਿਹੜੇ ਸਾਹਮਣੇ ਆਏ ਨੇ ਕਿ ਜਿਹਨੂੰ ਹੋਰ ਵਾਸਤੇ ਹੁਣ ਰਿਮਾਂਡ ਜਿਹੜਾ ਜ਼ਿਆਦਾ ਹੀ ਜ਼ਰੂਰੀ ਜਿਹੜਾ ਸੀਗਾ, ਥੋੜਾ ਜਿਹਾ ਇਹਦੇ ਬਾਰੇ ਜਾਣਕਾਰੀ ਦੇ ਦਿਓ ਕਿ ਅੱਗੇ ਕਿਹੜੀ ਚੇਨ ਐਸਟੈਬਲਿਸ਼ ਕਰਨੀ ਹੈ।
ਜੋ ਪਹਿਲੇ ਦਿਨ ਪੁਲਿਸ ਰਿਮਾਂਡ ਡਿਕਲਾਈਨ ਹੋਣ ਕਾਰਨ ਅੱਜ ਦੁਬਾਰਾ ਲਿਆ ਗਿਆ।
ਹੱਥ ਪਿੱਛੇ ਕਰ ਯਾਰ।
ਦੋ ਦਿਨ ਦਾ ਹੁਣ ਮਿਲਿਆ ਰਿਮਾਂਡ, ਠੀਕ।
Amritpal Singh ਦੇ ਭਰਾ harpreet singh ਨੇ ਫਿਲੌਰ ਕੋਰਟ 'ਚ ਜ਼ਮਾਨਤ ਅਰਜ਼ੀ ਵੀ ਲਗਾਈ ਹੋਈ ਹੈ। ਪੁਲਿਸ ਨੇ ਗਿਆਰਾਂ ਜੁਲਾਈ ਨੂੰ amritpal ਦੇ ਭਰਾ ਹਰਪ੍ਰੀਤ ਤੇ ਸਾਥੀ ਲਵਪ੍ਰੀਤ ਨੂੰ ਕਥਿਤ ਤੌਰ ਤੇ ਆਈਸ ਡਰੱਗਸ ਨਾਲ ਗ੍ਰਿਫਤਾਰ ਕੀਤਾ ਸੀ। ਸਾਹਮਣੇ ਇਹ ਆਇਆ ਕਿ ਦੋਵੇਂ ਮੁਲਜ਼ਮ ਲੁਧਿਆਣਾ ਦੇ ਹੈਬੋਵਾਲ ਦੇ ਰਹਿਣ ਵਾਲੇ ਸੰਦੀਪ ਅਰੋੜਾ ਤੋਂ ਦਸ ਹਜ਼ਾਰ ਰੁਪਏ ਦੀ ਡਰੱਗਸ ਲੈ ਕੇ ਆਏ ਸਨ। ਉਸ ਤੋਂ ਬਾਅਦ ਸੰਦੀਪ ਨੂੰ ਵੀ ਪੁਲਿਸ ਨੇ ਕਾਬੂ ਕੀਤਾ। ਦਰਜ ਹੋਈ ਐਫ ਆਈ ਆਰ ਮੁਤਾਬਕ ਹਰਪ੍ਰੀਤ ਯਾਨੀ ਕਿ amritpal ਦੇ ਭਰਾ ਦੀ ਜਦੋਂ ਤਲਾਸ਼ੀ ਲਈ ਗਈ ਤਾਂ ਕੁੜਤੇ ਦੀ ਸੱਜੀ ਜੇਬ 'ਚੋਂ ਇੱਕ ਅੱਧ ਸੜਿਆ ਨੋਟ ਵੀਹ ਰੁਪਏ ਦਾ, ਜੋ ਕਿ ਪਾਈਪ ਬਣਾਇਆ ਹੋਇਆ ਸੀ, ਤੇ ਇਸ ਦੇ ਨਾਲ ਇੱਕ ਲਾਈਟਰ ਬਰਾਮਦ ਹੋਇਆ। ਪਜਾਮੇ ਦੀ ਜੇਬ ਚੈੱਕ ਕਰਨ ਤੇ ਇੱਕ ਪਾਰਦਰਸ਼ੀ ਮੋਮੀ ਲਿਫਾਫੇ 'ਚੋਂ ਨਸ਼ੀਲਾ ਪਦਾਰਥ ਡਲੀਦਾਰ ਪਾਊਡਰ ਬਰਾਮਦ ਹੋਇਆ, ਜਿਸ ਨੂੰ ਡਿਜੀਟਲ ਕੰਡੇ ਤੇ ਰੱਖਿਆ ਤਾਂ ਵਜ਼ਨ ਚਾਰ ਗ੍ਰਾਮ ਸੀ। ਇਸ ਦੇ ਨਾਲ ਜਿਸ ਕਰੇਟਾ ਗੱਡੀ 'ਚ ਦੋਵੇਂ ਬੈਠੇ ਸਨ, ਉਸ 'ਚੋਂ ਸਿਲਵਰ ਪੇਪਰ ਬਰਾਮਦ ਹੋਇਆ। ਹਾਲਾਂਕਿ amritpal ਦਾ ਪਰਿਵਾਰ ਤੇ ਸਮਰਥਕ ਇਸ ਨੂੰ ਸਾਜ਼ਿਸ਼ ਦੱਸ ਰਹੇ ਨੇ, ਪਰ ਸਾਹਮਣੇ ਆਏ ਇਸ ਵਿਵਾਦ ਨੇ ਵੱਡੀ ਹਲਚਲ ਜ਼ਰੂਰ ਪੈਦਾ ਕੀਤੀ ਹੈ। ਤੇ ਹੁਣ ਵੱਡੀ ਗੱਲ ਇਹ ਕਿ ਜਲੰਧਰ ਦੇਹਾਤ ਪੁਲਿਸ ਨੇ amritpal ਦੇ ਭਰਾ ਹਰਪ੍ਰੀਤ ਦਾ ਦੋ ਦਿਨ ਦਾ ਰਿਮਾਂਡ ਲਿਆ ਹੈ। ਜਲੰਧਰ ਤੋਂ punjab Tak ਦੇ ਲਈ ਇਹ ਖਬਰ ਭੇਜੀ ਹੈ ਗੌਰਵ ਨੇ।